ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਤਾਂ ਮਾਨਯਵਰ ਸਾਹਿਬ ਕਾਂਸ਼ੀ ਰਾਮ ਦੇ ਜਨਮ ਦਿਹਾੜੇ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ। ਅੱਜ ਦੇ ਦਿਨ ਹੀ ਪੰਜ ਸਾਲ ਪਹਿਲਾਂ ਆਜ਼ਾਦ ਸਮਾਜ ਪਾਰਟੀ ਦਾ ਗਠਨ ਕੀਤਾ ਗਿਆ ਸੀਗਾ। ਉਹਨਾਂ ਦੇ ਪੰਜ ਆਜ਼ਾਦ ਸਮਾਜ ਪਾਰਟੀ ਦੇ ਪੰਜਵੇਂ ਸਥਾਪਨਾ ਦਿਵਸ ਦੀਆਂ ਵੀ ਤੁਹਾਡੇ ਦਰਸ਼ਕਾਂ ਦੇ ਮਾਧਿਅਮ ਤੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਅੱਜ ਸੰਗਰੂਰ ਪਹੁੰਚਣ ਦਾ ਵਿਸ਼ੇ ਇਹ ਸੀਗਾ ਕਿ ਸੰਗਰੂਰ ਦੇ ਵਿੱਚ ਭੀਮ ਆਰਮੀ ਤੇ ਆਜ਼ਾਦ ਸਮਾਜ ਪਾਰਟੀ ਦੀ ਜਿਹੜੀ ਚੋਣ ਕੀਤੀ ਗਈ ਹੈ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਚੰਦਰ ਸ਼ੇਖਰ ਆਜ਼ਾਦ ਜੀ ਨਾਲ ਇੱਥੇ ਦੇ ਜਿਹੜੇ ਵਰਕਰ ਆ ਉਹ ਜੁੜਨਾ ਚਾਹੁੰਦੇ ਸੀਗੇ, ਚੰਦਰ ਸ਼ੇਖਰ ਜੀ ਦੀ ਟੀਮ ਦਾ ਹਿੱਸਾ ਬਣਨਾ ਚਾਹੁੰਦੇ ਸੀਗੇ, ਤੇ ਉਸ ਕੜੀ ਦੇ ਤਹਿਤ ਹੀ ਅਸੀਂ ਅੱਜ ਸੰਗਰੂਰ ਪਹੁੰਚੇ ਹਾਂ। ਕਿਉਂਕਿ ਦਿਨ ਪ੍ਰਤੀ ਦਿਨ ਚੰਦਰ ਸ਼ੇਖਰ ਆਜ਼ਾਦ ਜੀ ਦੇ ਕੰਮਾਂ ਨੂੰ ਦੇਖਦੇ ਹੋਏ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਕੀ ਪੂਰੇ ਦੇਸ਼ ਦੇ ਵਿੱਚ ਚੰਦਰ ਸ਼ੇਖਰ ਆਜ਼ਾਦ ਜੀ ਦੀ ਜਿਹੜੀ ਲੋਕਪ੍ਰਿਯਤਾ ਆ ਉਹ ਦਿਨੋਂ ਦਿਨ ਵੱਧ ਰਹੀ ਹੈ ਤੇ ਬਹੁਤ ਸਾਰੇ ਜਿਹੜੇ ਲੋਕ ਹੈ, ਜਿਹੜਾ ਬਹੁਜਨ ਸਮਾਜ ਹੈ ਉਹ ਇਕੱਠਾ ਹੋ ਰਿਹਾ ਹੈ, ਚੰਦਰ ਸ਼ੇਖਰ ਆਜ਼ਾਦ ਜੀ ਨਾਲ ਜੁੜ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੇਖੋਗੇ ਚੰਦਰ ਸ਼ੇਖਰ ਆਜ਼ਾਦ ਜੀ ਦੀ ਮਿਹਨਤ ਦੇ ਬਦੌਲਤ ਦਿੱਲੀ ਦੀ ਗੱਦੀ ਤੇ ਨੀਲਾ ਝੰਡਾ ਜਲਦ ਹੀ ਲਹਿਰੇਗਾ। ਧੰਨਵਾਦ।
ਸਮਾਜ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਸਮਾਜ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਪਹਿਲਾਂ ਤਾਂ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਜਿਹੜੀ ਹੈ ਨਸ਼ਿਆਂ ਤੋਂ ਬਚੇ ਤੇ ਆਪਣੇ ਜਿਹੜੇ ਬੱਚੇ ਹੈ ਕੋਸ਼ਿਸ਼ ਕਰੋ ਕਿ ਉਹਨਾਂ ਨੂੰ ਬਾਬਾ ਸਾਹਿਬ ਅੰਬੇਦਕਰ ਤੇ ਮਾਨਯਵਰ ਸਾਹਿਬ ਕਾਂਸ਼ੀ ਰਾਮ ਦੀ ਜਿਹੜੀ ਵਿਚਾਰਧਾਰਾ ਆ ਉਹ ਜ਼ਰੂਰ ਪੜ੍ਹਾਈ ਜਾਵੇ, ਕਿਉਂਕਿ ਜਿੰਨਾ ਚਿਰ ਸਾਡੀ ਵਿਚਾਰਧਾਰਾ ਸਾਡੇ ਬੱਚਿਆਂ ਨੂੰ ਪਤਾ ਨਹੀਂ ਲੱਗੂਗੀ ਓਨਾ ਚਿਰ ਸਾਡਾ ਜਿਹੜਾ ਭਵਿੱਖ ਆ ਉਹ ਉਜਵਲ ਨਹੀਂ ਹੋ ਸਕਦਾ। ਕਿਉਂਕਿ ਜੋ ਤੁਸੀਂ ਚੱਲ ਰਿਹਾ, ਤੁਸੀਂ ਦੇਖ ਰਹੇ ਹੋ ਜੋ ਮੌਜੂਦਾ ਪੰਜਾਬ ਦੇ ਹਾਲਾਤ ਹੈ, ਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਭੀਮ ਆਰਮੀ ਦੀ ਇੱਥੇ ਦੀ ਟੀਮ ਜਿਹੜੀ ਅੱਜ ਲਗਾਈ ਗਈ ਆ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਜਿਹੜਾ ਤੁਸੀਂ ਪਿੰਡਾਂ ਦੇ ਵਿੱਚ ਇੱਕ ਜਾਗਰੂਕਤਾ ਕੈਂਪ ਲਗਾਓ, ਨਸ਼ਾ ਛੱਡਣ ਦੇ ਕੈਂਪ ਲਗਾਓ, ਕਿਉਂਕਿ ਲੋਕਾਂ ਨੂੰ ਪੜ੍ਹਾਈ ਪ੍ਰਤੀ ਪ੍ਰੇਰਿਤ ਕਰੋ ਕਿ ਪੜ੍ਹਾਈ ਬਹੁਤ ਜ਼ਰੂਰੀ ਹੈ, ਕਿਉਂਕਿ ਜਿੰਨਾ ਚਿਰ ਪੜ੍ਹਦੇ ਨਹੀਂ ਹੈਗੇ ਓਨਾ ਚਿਰ ਕੁਛ ਨਹੀਂ ਹੈਗੇ। ਜਿਸ ਸਾਹਿਬ ਬਾਬਾ ਸਾਹਿਬ ਦੀ ਵਿਚਾਰਧਾਰਾ ਤੇ ਅਸੀਂ ਕੰਮ ਕਰ ਰਹੇ ਹਾਂ, ਬਾਬਾ ਸਾਹਿਬ ਨੂੰ ਸਿੰਬਲ ਆਫ ਨੌਲੇਜ ਕਿਹਾ ਜਾਂਦਾ ਹੈ, ਕਿਉਂਕਿ ਸਾਡਾ ਜਿਹੜਾ ਸਮਾਜ ਹੈ ਉਹਨੂੰ ਜ਼ਰੂਰਤ ਹੈ ਪੜ੍ਹਨ ਦੀ, ਜੁੜਨ ਦੀ ਤੇ ਸੰਘਰਸ਼ ਕਰਨ ਦੀ। ਕਿਉਂਕਿ ਬਾਬਾ ਸਾਹਿਬ ਅੰਬੇਦਕਰ ਨੇ ਕਿਹਾ ਸੀ ਪੜ੍ਹੋ, ਜੁੜੋ, ਸੰਘਰਸ਼ ਕਰੋ।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਅੱਜ ਸੰਗਰੂਰ ਦੇ ਵਿੱਚ ਸਾਡੀ ਟੀਮ ਪਹੁੰਚੀ ਹੈ। ਅੱਜ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਜਿਹੜਾ ਟੀਮ ਦਾ ਗਠਨ ਕੀਤਾ ਗਿਆ ਤੇ ਨਾਲ ਹੀ ਸਾਡੇ ਅੱਜ ਤੋਂ ਪੰਜ ਸਾਲ ਪਹਿਲਾਂ ਜੋ ਆਜ਼ਾਦ ਸਮਾਜ ਪਾਰਟੀ ਦਾ ਜਿਹੜਾ ਸਥਾਪਨਾ ਦਿਵਸ ਵੀ ਅੱਜ ਅਸੀਂ ਮਨਾ ਰਹੇ ਹਾਂ, ਕਿਉਂਕਿ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਚੰਦਰ ਸ਼ੇਖਰ ਆਜ਼ਾਦ ਜੀ ਨੇ ਜਿਹੜਾ ਆ ਪਾਰਟੀ ਦੀ ਸਥਾਪਨਾ ਕੀਤੀ ਸੀ, ਉਹਦੇ ਤਹਿਤ ਅੱਜ ਅਸੀਂ ਸੰਗਰੂਰ ਦੇ ਵਿੱਚ ਪਹੁੰਚੇ ਹਾਂ ਔਰ ਬਹੁਤ ਭਰਵਾਂ ਹੁੰਗਾਰਾ ਮਿਲਿਆ ਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਟੀਮ ਜਿਹੜੀ ਆ ਪੂਰਨ ਤੌਰ ਤੇ ਵਧੀਆ ਕੰਮ ਕਰੇਗੀ, ਕਿਉਂਕਿ ਸਾਡੇ ਰਹਿਬਰਾਂ ਦੀ ਜੋ ਵਿਚਾਰਧਾਰਾ ਆ, ਇਹ ਲੜਾਈ ਜਿਹੜੀ ਆ ਇਹ ਵਿਚਾਰਾਂ ਦੀ ਲੜਾਈ ਆ, ਇਹਨੂੰ ਅਸੀਂ ਵਿਚਾਰਾਂ ਨਾਲ ਹੀ ਜਿੱਤਣਾ ਹੈ। ਇਸ ਕਰਕੇ ਅੱਜ ਸਾਡੀ ਟੀਮ ਜਿਹੜੀ ਆ, ਸੰਗਰੂਰ ਦੀ ਟੀਮ ਨੂੰ ਇਹੀ ਆਦੇਸ਼ ਹੋਇਆ ਚੰਦਰ ਸ਼ੇਖਰ ਆਜ਼ਾਦ ਜੀ ਵੱਲੋਂ, ਸਾਡੇ ਹਿਤੇਸ਼ ਮਾਹੀ ਜੀ ਵੱਲੋਂ, ਸਾਡੀ ਪੂਰੀ ਟੀਮ ਵੱਲੋਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਲੈਵਲ ਤੇ ਇੱਕ ਜਿਹੜਾ ਆ ਟੀਮ ਦਾ ਟੀਮ ਨੂੰ ਵਧਾਇਆ ਜਾਵੇ, ਤਾਂ ਕਿ ਸਮਾਜ ਦੇ ਲਈ, ਸਮਾਜ ਦੇ ਹਿੱਤਾਂ ਦੇ ਲਈ ਜਿਹੜਾ ਆ ਭੀਮ ਆਰਮੀ ਜਿੱਦਾਂ ਪਹਿਲਾਂ ਕੰਮ ਕਰਦੀ ਹੈ ਜਾਂ ਆਜ਼ਾਦ ਸਮਾਜ ਪਾਰਟੀ ਕੰਮ ਕਰਦੀ ਹੈ, ਇਦਾਂ ਹੀ ਜਿਹੜਾ ਆ ਹੋਰ ਜਿਹੜਾ ਕੰਮ ਵਧਾਇਆ ਜਾ ਸਕੇ।